ਸਾਡੇ ਨਾਲ ਰਹਿੰਦੇ ਜਿਹੜੇ ਸ਼ੇਰ ਵਰਗੇ, ਸਾਡੇ ਨਾਲ ਰਹਿੰਦੇ ਜਿਹੜੇ ਸ਼ੇਰ ਵਰਗੇ, ਟੀਸੀ ਉੱਤੇ ਲੱਗੇ ਸਾਰੇ ਬੇਰ ਵਰਗੇ। ਸਾਡੇ ਨਾਲ ਰਹਿੰਦੇ ਜਿਹੜੇ ਸ਼ੇਰ ਵਰਗੇ, ਟੀਸੀ ਉੱਤੇ ਲੱਗੇ ਸਾਰੇ ਬੇਰ ਵਰਗੇ। ਪਰਦੇ ਲੁਕਾਉਂਦੇ ਸਾਡਾ ਮਾਣ ਜਾ ਵਧਾਉਂਦੇ, ਤਾਂ ਹੀ ਧੁੱਪ ਵਿੱਚ ਛਤਰੀ ਵੀ ਤਾਂ ਦਿੰਨੇ ਆ। ਜਿਹੜਾ ਇੱਕ ਵਾਰੀ ਮੂੰਹੋਂ ਲਹਿ ਜੇ ਮਿਲੇ ਨਾ ਦੁਬਾਰਾ, ਉਂਝ ਅਸੀਂ ਯਾਰਾਂ ਉੱਤੋਂ ਜਾਨ ਦਿੰਨੇ ਆ। ਜਿਹੜਾ ਇੱਕ ਵਾਰੀ ਮੂੰਹੋਂ ਲਹਿ ਜੇ ਮਿਲੇ ਨਾ ਦੁਬਾਰਾ, ਉਂਝ ਅਸੀਂ ਯਾਰਾਂ ਉੱਤੋਂ ਜਾਨ ਦਿੰਨੇ ਆ। ਮਹਿਫਲਾਂ ਦਾ ਸਾਰੇ ਹੀ ਸ਼ਿੰਗਾਰ ਬਣਦੇ, ਪੈਗ ਘੱਟ ਕਿਸੇ ਦਾ ਕੋਈ ਨਾ ਜਰਦੇ। ਮਹਿਫਲਾਂ ਦਾ ਸਾਰੇ ਹੀ ਸ਼ਿੰਗਾਰ ਬਣਦੇ, ਪੈਗ ਘੱਟ ਕਿਸੇ ਦਾ ਕੋਈ ਨਾ ਜਰਦੇ। ਸੱਬੇ ਵਾਲੇ ਗੀਤਾਂ ਉੱਤੇ ਮਾਰਦੇ ਆ ਚੀਕਾਂ, ਪੱਬ ਦਾ ਸਮਾਨ ਵੀ ਖਿਲਾਰ ਦਿੰਨੇ ਆ। ਜਿਹੜਾ ਇੱਕ ਵਾਰੀ ਮੂੰਹੋਂ ਲਹਿ ਜੇ ਮਿਲੇ ਨਾ ਦੁਬਾਰਾ, ਉਂਝ ਅਸੀਂ ਯਾਰਾਂ ਉੱਤੋਂ ਜਾਨ ਦਿੰਨੇ ਆ। ਜਿਹੜਾ ਇੱਕ ਵਾਰੀ ਮੂੰਹੋਂ ਲਹਿ ਜੇ ਮਿਲੇ ਨਾ ਦੁਬਾਰਾ, ਉਂਝ ਅਸੀਂ ਯਾਰਾਂ ਉੱਤੋਂ ਜਾਨ ਦਿੰਨੇ ਆ। ਗੁਰ ਸੰਧੂ ਕਲਿਆਣ ਜਦੋਂ ਗੀਤ ਲਿਖੂਗਾ, ਯਾਰਾਂ ਨਾਲ ਬੀਤੀ ਜੋ ਤਰੀਕ ਲਿਖੂਗਾ। ਗੁਰ ਸੰਧੂ ਕਲਿਆਣ ਜਦੋਂ ਗੀਤ ਲਿਖੂਗਾ, ਯਾਰਾਂ ਨਾਲ ਬੀਤੀ ਜੋ ਤਰੀਕ ਲਿਖੂਗਾ। ਕੋਈ ਕਿੱਥੇ ਬੈਠ ਅੱਜ ਮਾਣਦਾ ਏ ਮੌਜਾਂ, ਕੋਈ ਕਿੱਥੇ ਬੈਠ ਅੱਜ ਮਾਣਦਾ ਏ ਮੌਜਾਂ, ਸਾਰਿਆਂ ਨੂੰ ਪਿਆਰ ਦਾ ਸਲਾਮ ਦਿੰਨੇ ਆ। ਜਿਹੜਾ ਇੱਕ ਵਾਰੀ ਮੂੰਹੋਂ ਲਹਿ ਜੇ ਮਿਲੇ ਨਾ ਦੁਬਾਰਾ, ਉਂਝ ਅਸੀਂ ਯਾਰਾਂ ਉੱਤੋਂ ਜਾਨ ਦਿੰਨੇ ਆ। ਜਿਹੜਾ ਇੱਕ ਵਾਰੀ ਮੂੰਹੋਂ ਲਹਿ ਜੇ ਮਿਲੇ ਨਾ ਦੁਬਾਰਾ, ਉਂਝ ਅਸੀਂ ਯਾਰਾਂ ਉੱਤੋਂ ਜਾਨ ਦਿੰਨੇ ਆ। ਉਂਝ ਅਸੀਂ ਯਾਰਾਂ ਉੱਤੋਂ ਜਾਨ ਦਿੰਨੇ ਆ।